ਅੱਜ ਜਿਹੜਾ ਝਬਾਲ ਦਫ਼ਤਰ ਦਾ ਜਿਹੜਾ ਸਾਡਾ ਬਹੁਤ ਵੱਡਾ ਕਸਬਾ ਹੈ, ਕੋਈ ਸੋਲਾਂ ਸਤਾਰਾਂ ਹਜ਼ਾਰ ਵੋਟ ਦਾ ਸੈਂਟਰ ਪੈਂਦਾ ਸਾਰੇ ਇਲਾਕੇ ਦਾ, ਉਹਦਾ ਉਦਘਾਟਨ ਸਾਡੇ ਜਿਹੜੇ ਕੈਂਡੀਡੇਟ ਨੇ ਇਸ ਹਲਕੇ ਦੇ ਐਮਐਲਏ ਦੇ ਬੀਬੀ ਸੁਖਵਿੰਦਰ ਕੌਰ ਜੀ ਪ੍ਰਿੰਸੀਪਲ ਸਾਹਿਬ, ਉਹਨਾਂ ਵੱਲੋਂ ਕੀਤਾ ਗਿਆ। ਵਰਕਰਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਸਾਰਿਆਂ ਦੇ, ਬੜੇ ਚਿਰ ਤੋਂ ਵਰਕਰ ਲੱਗੇ ਇਸ ਕੰਮ ਦੇ ਵਿੱਚ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਦਿਨੋਂ ਦਿਨ ਹਲਕੇ ਦੇ ਵਿੱਚ ਅਕਾਲੀ ਦਲ ਦੀ ਜਿਹੜੀ ਲਹਿਰ ਹੈ ਉਹ ਵੱਧਦੀ ਜਾਂਦੀ ਹੈ ਤੇ ਵਰਕਰਾਂ ਦੇ ਵਿੱਚ ਵੀ ਉਤਸ਼ਾਹ ਵੱਧਦਾ ਜਾਂਦਾ ਹੈ। ਅੱਜ ਵੀ ਵੇਖ ਲਓ ਦਫ਼ਤਰ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ, ਸਾਰੇ ਹਲਕੇ ਦੀ ਜਿਹੜੀ ਲੀਡਰਸ਼ਿਪ ਹੈ ਉਹ ਸਾਰੀ ਇੱਥੇ ਹਾਜ਼ਰ ਹੈ। ਸੋ ਵਾਹਿਗੁਰੂ ਦੀ ਕਿਰਪਾ ਨਾਲ ਇਹ ਜਿਹੜੀ ਸੀਟ ਹੈ ਆਪਣੀ ਤਰਨਤਾਰਨ ਦੀ, ਬੀਬਾ ਜੀ ਬੜੀ ਸ਼ਾਨੋ ਸ਼ੌਕਤ ਨਾਲ ਵੱਡੇ ਮਾਰਜਨ ਨਾਲ ਇਹ ਜਿੱਤਣਗੇ।
ਤੇ ਕੀ ਲੋਕਾਂ ਨੂੰ ਅਪੀਲ ਕਰਦੇ ਜਾਂ ਵਰਕਰਾਂ ਨੂੰ?
ਵਰਕਰਾਂ ਨੂੰ ਕਹਿੰਦੇ ਵੀ ਪੰਜਾਬ ਲੋਕਾਂ ਨੇ ਸਾਰਾ ਕੁਝ ਦੇਖ ਲਿਆ। ਦੇਖੋ ਪਹਿਲਾਂ ਕਾਂਗਰਸ ਦੇ ਪੰਜ ਸਾਲ ਵੇਖ ਲਏ, ਹੁਣ ਪੌਣੇ ਪੰਜ ਸਾਲ ਇਹਨਾਂ ਦੇ ਵੀ ਹੋ ਗਏ ਨੇ।
ਹੂੰ ਹੂੰ।
ਕੰਮ ਨਾ ਕੋਈ ਪੰਜ ਸਾਲਾਂ 'ਚ ਉਹਨਾਂ 'ਚ ਹੋਇਆ, ਨਾ ਪਏ ਇਹਨਾਂ ਪੰਜ ਸਾਲਾਂ 'ਚ, ਪੌਣੇ ਪੰਜ ਸਾਲਾਂ 'ਚ ਹੋਇਆ, ਸਾਲ ਕੁ ਰਹਿ ਗਿਆ, ਹੁਣ ਤੱਕ ਕੀ ਹੋਣਾ। ਸੋ ਇਸ ਵੇਲੇ ਪੰਜਾਬ ਦੇ ਵਿੱਚ ਬਹੁਤ ਮਾੜੀ ਹਾਲਤ ਹੈ, ਕੋਈ ਡਿਵੈਲਪਮੈਂਟ ਨਾਂ ਦੀ ਚੀਜ਼ ਨਹੀਂ, ਰਿਸ਼ਵਤ ਹੱਦਾਂ ਬੰਨੇ ਸਾਰੇ ਪਾਰ ਕਰਕੇ, ਲੁੱਟਾਂ ਖੋਹਾਂ ਇੰਨੀਆਂ ਜ਼ਿਆਦਾ ਹੈ ਜਿਹਦਾ ਹਿਸਾਬ ਕਿਤਾਬ ਕੋਈ ਨਹੀਂ, ਕੋਈ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਹੀ ਨਹੀਂ ਸਮਝਦਾ। ਸੋ ਮੈਂ ਅਪੀਲ ਕਰਦਾ ਤਰਨਤਾਰਨ ਦੇ ਹਲਕੇ ਨੂੰ ਵੀ ਜੇ ਤਾਂ ਤੁਸੀਂ ਫੇਰ ਵਧੀਆ ਰਾਜ ਲਿਆਉਣਾ ਹੈ, ਪੰਜਾਬ ਦੀ ਡਿਵੈਲਪਮੈਂਟ ਕਰਾਉਣੀ ਹੈ, ਸੁੱਖ ਸ਼ਾਂਤੀ ਇੱਥੇ ਬਹਾਲ ਕਰਨੀ ਹੈ, ਆਹ ਜਿਹੜੇ ਠੱਗਾਂ ਲੁਟੇਰਿਆਂ ਤੋਂ ਬਚਣਾ ਹੈ ਤੇ ਨਸ਼ੇੜੀਆਂ ਨੂੰ ਖਤਮ ਕਰਨਾ ਪੰਜਾਬ 'ਚ, ਤਾਂ ਅਕਾਲੀ ਦਲ ਦੇ ਉਮੀਦਵਾਰ ਨੂੰ ਤੱਕੜੀ ਦੇ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਜਿਤਾਓ। ਅਸੀਂ ਗਰੰਟੀ ਦਿੰਦੇ ਹਾਂ ਕਿ ਅਸੀਂ ਪਹਿਲੇ ਛੇ ਮਹੀਨਿਆਂ 'ਚ ਸਾਰਾ ਪੰਜਾਬ ਦਾ ਜਿਹੜਾ ਇੰਨੇ ਵਿਗੜੇ ਹਾਲਾਤ ਆ ਉਹਨੂੰ ਠੀਕ ਕਰ ਦਿਆਂਗੇ।
ਹਲਕਾ ਤਰਨਤਾਰਨ ਦੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਾਡੇ ਸਤਿਕਾਰਯੋਗ ਬੀਬਾ ਸੁਖਵਿੰਦਰ ਕੌਰ ਜੀ ਰੰਧਾਵਾ ਜੀ, ਉਹਨਾਂ ਦਾ ਦਫ਼ਤਰ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਝਬਾਲ ਅੱਡੇ ਦੇ ਖੋਲ੍ਹਿਆ ਗਿਆ। ਇਹ ਇੱਥੇ ਜਿੰਨੇ ਬਲਾਕ ਦੇ ਦਫ਼ਤਰ ਇੱਧਰ ਗੰਡੀਵਿੰਡ ਬਲਾਕ ਦੇ ਪਿੰਡ ਨੇ, ਉਹ ਸਾਰੇ ਇਹਦੇ ਨਾਲ ਅਟੈਚ ਹੋਏ ਨੇ। ਇਸ ਲਈ ਸਾਰੀਆਂ ਮੈਂ ਸੰਗਤਾਂ ਨੂੰ ਤੁਹਾਡੇ ਮੀਡੀਆ ਰਾਹੀਂ ਵੀ ਬੇਨਤੀ ਕਰਨੀ ਚਾਹੁੰਦਾ ਕਿ ਉਹ ਉੱਥੇ ਕੋਈ ਵੀ ਗੱਲਬਾਤ ਹੈ, ਕੋਈ ਇਹੋ ਜਿਹੀ ਮਸਲਾ, ਤੇ ਉਹ ਇੱਥੇ ਝਬਾਲ ਦੇ ਵਿੱਚ ਦਫ਼ਤਰ 'ਚ ਜ਼ਰੂਰ ਪਹੁੰਚਾਉਣ। ਤੇ ਬੀਬੀ ਜੀ ਹੋਰੀ ਵੀ ਆਏ ਨੇ, ਉਹਨਾਂ ਨੇ ਉਦਘਾਟਨ ਵੀ ਅੱਜ ਦਫ਼ਤਰ ਦਾ ਕੀਤਾ, ਵਧਾਈ ਵੀ ਦਿੰਦਾ। ਤੇ ਸਾਰੇ ਵਰਕਰ ਸਾਹਿਬਾਨ ਅੱਜ ਜਿਹੜਾ ਝਬਾਲ ਦਫ਼ਤਰ ਹੈ, ਇਹਦੇ ਨਾਲ ਸਾਰਾ ਗੰਡੀਵਿੰਡ ਦੇ ਜਿੰਨੇ ਪਿੰਡ ਆਉਂਦੇ ਨੇ ਇਹਦੇ ਵਿੱਚ, ਉਹ ਸਾਰੇ ਦਫ਼ਤਰ ਨਾਲ ਅਟੈਚ ਹੋਣਗੇ। ਇਹ ਸਾਰੀਆਂ ਸਰਗਰਮੀਆਂ ਇਹ ਦਫ਼ਤਰ ਦੇ ਵਿੱਚੋਂ ਤਰਨਤਾਰਨ ਹੈੱਡ ਹਾਊਸ ਤਰਨਤਾਰਨ ਨੇ, ਇਹ ਦਫ਼ਤਰ ਨਾਲ ਖੁੱਲ੍ਹੇਗਾ ਵੀ ਉੱਥੇ ਦੂਰ ਨਾ ਜਾਣਾ ਪਏ ਤੇ ਇੱਥੇ ਵਰਕਰਾਂ ਦਾ ਕਿਸੇ ਨੂੰ ਤਾਲਮੇਲ ਕਰਨਾ, ਕਿਸੇ ਨੂੰ ਕੰਮ ਕਰਦਾ ਕੋਈ ਸਿਸਟਮ ਹੈ, ਉਹ ਸਾਰਾ ਦਾ ਸਾਰਾ ਇੱਥੇ ਦੇ ਇੱਥੇ ਹੀ ਹੋਵੇਗਾ, ਇਸ ਕਰਕੇ ਖੋਲ੍ਹਿਆ ਗਿਆ। ਤੇ ਬਹੁਤ ਬਹੁਤ ਮੈਂ ਵਧਾਈ ਵੀ ਦਿੰਦਾ ਤੇ ਸਾਰੇ ਵਰਕਰਾਂ ਨੂੰ ਅਪੀਲ ਕਰਦਾ ਕਿ ਆਪੋ ਆਪਣੇ ਜਿੱਥੇ ਜਿੱਥੇ ਵੀ ਉਹਨਾਂ ਦੀਆਂ ਡਿਊਟੀਆਂ ਲੱਗੀਆਂ, ਜਿਹੜੇ ਜਿਹੜੇ ਪਿੰਡਾਂ 'ਚ ਲੱਗੀਆਂ, ਉਹ ਆਪੋ ਆਪਣੇ ਪਿੰਡ ਜਿਹੜੇ ਆ ਉਹ ਨਾਲ ਵੇਖਣ, ਉੱਤੇ ਵਰਕਰਾਂ ਨਾਲ ਤਾਲਮੇਲ ਜਿਹੜਾ ਉਹ ਲੋਕਾਂ ਨਾਲ ਤਾਲਮੇਲ ਜਿਹੜਾ ਉਹ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ, ਪਹਿਲੋਂ ਵੀ ਸਾਡਾ ਦਫ਼ਤਰ ਜਿਹੜਾ ਆ ਤਰਨਤਾਰਨ ਵਿਖੇ ਹੈਗਾ ਆ ਤੇ ਅੱਜ ਅਸੀਂ ਜਿਹੜਾ ਆ ਝਬਾਲ 'ਚ ਆਪਾਂ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਦਫ਼ਤਰ ਖੋਲ੍ਹਿਆ ਗਿਆ ਆ, ਤਾਂ ਜੋ ਲਾਗੇ ਦੇ ਪਿੰਡ ਜਿਹੜੇ ਲੱਗਦੇ ਆ ਉਹ ਜਿਹੜੇ ਆ ਇੱਥੇ ਆਣ ਕੇ ਆਪਣੇ ਮਸਲੇ ਦੱਸ ਸਕਣ।
ਹਾਂਜੀ ਹਾਂਜੀ ਇੱਕ ਮਿੰਟ ਸਰ, ਕਿਸ ਤਰੀਕੇ ਦੇ ਨਾਲ ਪ੍ਰਚਾਰ ਚੱਲ ਰਿਹਾ ਔਰ ਤੁਸੀਂ ਲਗਾਤਾਰ ਫੀਲਡ ਦੇ ਵਿੱਚ ਹੋ, ਕੀ ਕਹਿਣਾ ਚਾਹੁੰਦੇ ਹੋ?
ਪ੍ਰਚਾਰ ਬਹੁਤ ਵਧੀਆ ਚੱਲ ਰਿਹਾ ਹੈ। ਲੋਕ ਜਿਹੜਾ ਇਹ ਭਰਵਾਂ ਹੁੰਗਾਰਾ ਦੇ ਰਹੇ ਨੇ। ਲੋਕ ਚਾਹੁੰਦੇ ਨੇ ਕਿ ਇਸ ਵਾਰ ਜਿਹੜੀ ਆਪਣੀ ਖੇਤਰੀ ਪਾਰਟੀ ਆਵੇ, ਸ਼੍ਰੋਮਣੀ ਅਕਾਲੀ ਦਲ ਆਵੇ, ਤਾਂ ਜੋ ਸਾਡੇ ਹਲਕੇ ਦਾ ਜਿਹੜਾ ਹੈ ਵਿਕਾਸ ਹੋ ਸਕੇ। ਸਾਡਾ ਹਲਕਾ ਵਿਕਾਸ ਪੱਖੋਂ ਬਹੁਤ ਪਿੱਛੇ ਆ। ਪਹਿਲੇ ਜਿੰਨੇ ਵੀ ਐਮ ਐਲ ਏ ਆਏ ਆ, ਉਹਨਾਂ ਨੇ ਇਲੈਕਸ਼ਨ 'ਚ ਕੀ ਕੀਤਾ ਆ ਵੀ ਜਿੱਤਣ ਤੋਂ ਬਾਅਦ ਜਿਹੜਾ ਹੈ ਆਪਣੇ ਦਰਵਾਜ਼ੇ ਬੰਦ ਕਰ ਲਏ, ਤੇ ਹੁਣ ਇਲੈਕਸ਼ਨ ਆਈ ਆ ਤੇ ਫੇਰ ਆਪਣੇ ਖੋਲ੍ਹ ਲਏ ਆ। ਲੋਕ ਇਸ ਗੱਲ ਨੂੰ ਸਮਝ ਚੁੱਕੇ ਆ, ਹੁਣ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਗੇ। ਲੋਕ ਜਿਹੜਾ ਆ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਲਿਆਉਣਗੇ।
ਬੀਬੀ ਸੁਖਵਿੰਦਰ ਕੌਰ ਰੰਧਾਵਾ, ਮੁਕਾਬਲੇ ਦੀ ਗੱਲ ਕਰ ਲਈਏ ਤਾਂ ਕਿਸ ਪਾਰਟੀ ਨਾਲ ਦੇਖਦੇ ਹੋ ਇਸ ਵਕਤ?
ਜੀ, ਸਾਡਾ ਕਿਸੇ ਪਾਰਟੀ ਨਾਲ ਮੁਕਾਬਲਾ ਨਹੀਂ, ਸਾਡਾ ਆਪਣੇ ਆਪ ਨਾਲ ਮੁਕਾਬਲਾ ਆ ਤੇ ਇਹ ਮੁਕਾਬਲੇ 'ਚ ਅਸੀਂ ਸਭ ਤੋਂ ਉੱਤੇ ਆਪਣੇ ਆਪ ਨੂੰ ਦੇਖਦੇ ਹਾਂ।
ਠੀਕ ਹੈ ਜੀ।
ਜੀ, ਅੱਜ ਝਬਾਲ ਵਿਖੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਕਾਫੀ ਪਿੰਡਾਂ ਦੇ ਲੋਕ ਜਿਹੜੇ ਆ ਉਹ ਜੁੜੇ ਹੋਏ ਇੱਥੇ ਤੇ ਵਰਕਰਾਂ 'ਚ ਭਾਰੀ ਉਤਸ਼ਾਹ ਵਾ। ਬਾਕੀ ਭਰਵਾਂ ਹੁੰਗਾਰਾ ਮਿਲ ਰਿਹਾ ਸਾਨੂੰ ਪਿੰਡਾਂ 'ਚ।
ਪਹਿਲਾਂ ਵੀ ਇੱਕ ਦਫ਼ਤਰ ਤਰਨਤਾਰਨ ਖੋਲ੍ਹਿਆ, ਹੁਣ ਇੱਥੇ ਝਬਾਲ ਖੋਲ੍ਹ ਰਹੇ ਹੋ?
ਜੀ, ਤਰਨ ਤਾਰਨ ਵੀ ਖੋਲ੍ਹਿਆ ਸੀ। ਇੱਥੇ ਇਲਾਕਾ ਨਿਵਾਸੀਆਂ ਨੂੰ ਦਫ਼ਤਰ ਦੂਰ ਪੈਂਦਾ ਸੀ ਤੇ ਵਰਕਰਾਂ ਦੀ ਮੰਗ ਤੇ ਅਸੀਂ ਇਹ ਦਫ਼ਤਰ ਇੱਥੇ ਖੋਲ੍ਹਿਆ ਵਾ। ਲਾਗੇ ਲਾਗੇ ਦੇ ਜਿਹੜੇ ਪਿੰਡ ਵਾ, ਇੱਥੇ ਆ ਕੇ ਆਪਣੀਆਂ ਮੁਸ਼ਕਲਾਂ ਦੱਸ ਸਕਣਗੇ, ਆਪਣੀ ਗੱਲ ਰੱਖ ਸਕਣਗੇ।
ਠੀਕ ਹੈ।